ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੀ ਮਾਲੇਵਾਲ ਪੁਲਿਸ ਚੌਂਕੀ ਦੇ ਨਾਲ ਲੱਗਦੀ ਦੁਕਾਨ ਨੂੰ ਚੋਰਾਂ ਨੇ ਬਣਾਇਆ ਲਗਾਤਾਰ ਦੂਸਰੀ ਵਾਰ ਨਿਸ਼ਾਨਾ। ਪਿਛਲੇ 6 ਦਿਨਾਂ 'ਚ ਇੱਕ ਹੀ ਦੁਕਾਨ 'ਚ ਹੋਈ ਦੋ ਵਾਰ ਚੋਰੀ, ਲੱਖਾਂ ਦਾ ਹੋਇਆ ਨੁਕਸਾਨ। ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੀ ਪੁਲਿਸ ਵਕੂਏ ਨੂੰ ਲੈ ਕੇ ਪਈ ਭੰਬਲ ਭੂਸੇ 'ਚ। ਡੇਰਾ ਬਾਬਾ ਨਾਨਕ ਏਰੀਏ 'ਚ ਚੋਰਾਂ ਦੇ ਹੌਸਲੇ ਇੱਥੋਂ ਤੱਕ ਵੱਧ ਗਏ ਹਨ ਕਿ ਉਹਨਾਂ ਵੱਲੋਂ ਪੁਲਿਸ ਚੌਂਕੀਆਂ ਦੀਆਂ ਨਾਲ ਲੱਗਦੀਆਂ ਦੁਕਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਤੇ ਬੇਖੌਫ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਅਜਿਹਾ ਹੀ ਮਾਮਲਾ ਬੀਤੀ ਰਾਤ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੀ ਪੁਲਿਸ ਚੌਂਕੀ ਮਾਲੇਵਾਲ ਦੇ ਨਾਲ ਲੱਗਦੀ ਅੰਮ੍ਰਿਤ ਫੀਡ ਦੁਕਾਨ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਨੇ ਪਿਛਲੇ 6 ਦਿਨਾਂ 'ਚ ਦੂਸਰੀ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਲੱਖਾਂ ਦੀ ਫੀਡ ਅਤੇ ਖਲ ਚੋਰੀ ਕਰਕੇ ਲੈ ਗਏ ਹਨ। ਇਸ ਸੰਬੰਧੀ ਪੀੜਤ ਦੁਕਾਨਦਾਰ ਭੁਪਿੰਦਰ ਸਿੰਘ, ਜੋ ਕਿ ਸਾਬਕਾ ਫੌਜੀ ਹੈ, ਅਤੇ ਇਸ ਦੇ ਗੁਆਂਢੀ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦ ਉਹ ਰੋਜ਼ ਦੀ ਤਰ੍ਹਾਂ ਸਵੇਰੇ ਦੁਕਾਨ ਤੇ ਆਏ ਤਾਂ ਉਹਨਾਂ ਦੀ ਦੁਕਾਨ ਦਾ ਇੱਕ ਸਾਈਡ ਤੋਂ ਸ਼ਟਰ ਟੁੱਟਾ ਸੀ ਅਤੇ ਜਦ ਅੰਦਰ ਜਾ ਕੇ ਦੇਖਿਆ ਤਾਂ ਦੁਕਾਨ ਅੰਦਰੋਂ ਪਸ਼ੂਆਂ ਦੀਆਂ ਖਲ ਦੀਆਂ 50 ਬੋਰੀਆਂ ਗਾਇਬ ਸਨ ਅਤੇ ਉਹਨਾਂ ਅੱਗੇ ਦੱਸਿਆ ਕਿ ਬੀਤੀ 16 ਮਈ ਨੂੰ ਵੀ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ 20 ਬੋਰੀਆਂ ਖਲ ਦੀਆਂ ਚੋਰੀ ਕਰਕੇ ਚੋਰ ਲੈ ਗਏ ਸਨ ਅਤੇ ਦੁਕਾਨ ਦੇ ਨਾਲ ਹੀ ਲੱਗਦੀ ਪੁਲਿਸ ਚੌਂਕੀ ਮਾਲੇਵਾਲ ਦਰਖਾਸਤ ਦਿੱਤੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਇਸ ਸੰਬੰਧੀ ਜਦ ਮਾਲੇਵਾਲ ਪੁਲਿਸ ਚੌਂਕੀ ਦੇ ਇੰਚਾਰਜ ਸੁਖਰਾਜ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਵਕੂਆ ਥਾਣਾ ਫਤਿਹਗੜ੍ਹ ਚੂੜੀਆਂ ਅਧੀਨ ਥਾਣੇ ਦਾ ਹੈ ਅਤੇ ਜਦ ਥਾਣਾ ਫਤਿਹਗੜ੍ਹ ਚੂੜੀਆਂ ਦੇ SHO Karandeep Singh ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਦੀ ਕੋਈ ਜਾਣਕਾਰੀ ਨਹੀਂ ਹੈ ਅਤੇ ਉਹ ਇਸ ਦੀ ਜਾਣਕਾਰੀ ਹਾਸਲ ਕਰ ਬਣਦੀ ਕਾਰਵਾਈ ਕਰਨਗੇ।
ਆਪਾਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਰੋਡ ਉੱਪਰ, ਜੋ ਕਿ ਬੱਸ ਅੱਡਾ ਮਾਲੇਵਾਲ ਹੈ, ਮਾਲੇਵਾਲ ਦਾ ਪੁਲ ਵਜੋਂ ਜਾਣਿਆ ਜਾਂਦਾ ਹੈ। ਇੱਥੇ ਅੰਮ੍ਰਿਤ ਫੀਡ ਸਟੋਰ ਦੀ ਦੁਕਾਨ ਹੈ, ਜਿੱਥੇ ਕਿ 5 ਦਿਨ ਬਾਅਦ ਹੀ ਦੋ ਚੋਰੀਆਂ ਇਸੇ ਹੀ ਦੁਕਾਨ ਨੂੰ ਤਾਲਾ ਤੋੜ ਕੇ ਜਿਹੜੀ ਆ ਫੀਡ ਦੀ ਦੁਕਾਨ ਚੋਂ ਚੋਰੀਆਂ ਕਰ ਲਈਆਂ ਗਈਆਂ। ਇਸ ਤੋਂ ਪਹਿਲਾਂ ਵੀ 16 ਤਰੀਕ ਨੂੰ, 16 ਮਈ ਨੂੰ ਇੱਥੋਂ ਜਿਹੜੀਆਂ ਫੀਡ ਦੀਆਂ ਬੋਰੀਆਂ ਸੀਗੀਆਂ, ਉਹ ਚੋਰੀ ਕਰ ਲਈਆਂ ਗਈਆਂ ਸੀ ਤੇ ਅੱਜ ਬੀਤੀ ਰਾਤ ਫਿਰ ਚੋਰਾਂ ਨੇ, ਇਹ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਵੀ ਇਹ ਉਹਨਾਂ ਵੱਲੋਂ ਸ਼ਟਰ ਤੋੜਿਆ ਗਿਆ। ਸ਼ਟਰ ਤੋੜ ਕੇ ਅੰਦਰੋਂ 30 ਦੇ ਕਰੀਬ ਜਿਹੜੀਆਂ ਨੇ ਫੀਡ ਦੀਆਂ ਬੋਰੀਆਂ ਚੋਰੀ ਕਰ ਲਈਆਂ ਗਈਆਂ। ਸਭ ਤੋਂ ਜਿਹੜੀ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਕੁਝ ਫੁੱਟ ਦੀ ਦੂਰੀ ਤੇ ਹੀ ਪੁਲਿਸ ਚੌਂਕੀ ਹੈ ਮਾਲੇਵਾਲ ਦੀ, ਜਿੱਥੋਂ ਕਿ ਲਗਾਤਾਰ 6 ਦਿਨਾਂ ਵਿੱਚ ਇਹ ਦੂਸਰੀ ਚੋਰੀ, 5-6 ਦਿਨਾਂ ਵਿੱਚ ਇਹ ਦੂਸਰੀ ਚੋਰੀ ਆ। ਮੈਂ ਕਿਹਾ ਜੇ 100 ਫੁੱਟ ਵੀ ਜਿਹੜਾ ਥੋੜਾ ਹੈ, ਮਾਲੇਵਾਲ ਪੁਲਿਸ ਚੌਂਕੀ ਆ, ਉਸ ਦੇ ਨਜ਼ਦੀਕ ਪੈਂਦੀ ਹੀ ਇਹ ਦੂਸਰੀ ਵਾਰ ਜਿਹੜੀ ਇਹਨਾਂ ਦੀ ਚੋਰੀ ਹੈ। ਇਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਸਾਲ ਪਹਿਲਾਂ ਵੀ ਇਸੇ ਹੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਇਹ ਤੀਸਰੀ ਚੋਰੀ ਅਸੀਂ ਕਹਿ ਸਕਦੇ ਹਾਂ ਕਿ ਦੁਕਾਨ ਦੀ ਤੀਸਰੀ ਚੋਰੀ ਆ। ਗੱਲਬਾਤ ਕਰਦੇ ਹਾਂ ਮਾਲਕ ਨੇ ਅਤੇ ਹੋਰ ਇੱਥੇ ਜਿਹੜੇ ਨੇ ਨਜ਼ਦੀਕੀ ਦੁਕਾਨਦਾਰ ਨੇ ਕਿ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਸ ਤਰ੍ਹਾਂ ਦੀ ਉਹਨਾਂ ਨਾਲ ਦੂਸਰੀ ਵਾਰ ਜਿਹੜੀ ਚੋਰੀ ਹੋਈ ਆ। ਤੇ ਹਾਂਜੀ, ਕੀ ਨਾਂ ਜੀ ਤੁਹਾਡਾ?
ਸਰਦਾਰ ਭੁਪਿੰਦਰ ਸਿੰਘ।
ਹਾਂਜੀ ਭੁਪਿੰਦਰ ਸਿੰਘ ਜੀ, ਪਹਿਲਾਂ ਕਿੰਨੀ ਤਰੀਕ ਨੂੰ ਤੁਹਾਡੀ ਚੋਰੀ ਹੁੰਦੀ ਹੈ?
16 ਦੀ ਸ਼ਾਮ ਰਾਤ ਨੂੰ ਤੇ 17 ਦੀ ਸਵੇਰ ਮਨੇਰ ਨੂੰ ਮੇਰੀਆਂ ਕਰੀਬ 20 ਬੋਰੀਆਂ ਖਲ ਦੀਆਂ ਚੋਰੀ ਹੋਈਆਂ ਜੀ। ਤੇ ਹੁਣ ਮਿਤੀ 21 ਦੀ ਸ਼ਾਮ ਨੂੰ ਰਾਤ ਦੇ 22 ਦਾ ਮਾਰਨਿੰਗ ਟਾਈਮ ਜਾਂ ਲਾ ਲਓ, ਜਿਹਦੇ ਵਿੱਚ ਕਰੀਬ 50 ਤੋਂ ਉੱਪਰ ਖਲ ਫੀਡ ਉਹ ਚੋਰੀ।
ਅੱਛਾ, ਬੀਤੀ ਰਾਤ 50 ਦੇ ਬੋਰੀਆਂ 50 ਹੋਈਆਂ ਜੀ?
50 ਤੋਂ ਉੱਪਰ ਹੈ ਜੀ।
ਅੱਛਾ।
ਹਾਂ, 7 ਬੋਰੀਆਂ ਦੇ ਅੰਦਰ ਅੰਦਰ ਮੇਰੀ ਚੋਰੀ ਹੋਈ ਹੈ ਜੀ।
ਇਹ ਫਿਰ ਸਵੇਰੇ ਆਣ ਕੇ ਦੇਖਿਆ ਕਿ ਸ਼ਟਰ ਟੁੱਟਾ ਸੀਗਾ?
ਹਾਂ, ਸਵੇਰੇ ਆ ਕੇ ਵੇਖਿਆ ਸ਼ਟਰ ਟੁੱਟਾ ਹੈ ਜੀ।
ਫਿਰ ਅੰਦਰ ਦੇਖਿਆ ਤੇ
ਅੰਦਰ ਵੇਖਿਆ ਤੇ ਉਹ ਸਾਰਾ ਹੀ ਵੀ ਖਾਲੀ ਪਿਆ।
ਤੇ ਜਿਹੜੀ 16 ਤਰੀਕ ਨੂੰ ਚੋਰੀ ਹੁੰਦੀ ਆ, ਉਹ ਉਦੋਂ ਤੁਹਾਡਾ ਕਿੰਨਾ ਨੁਕਸਾਨ ਹੋਇਆ?
ਉਦੋਂ ਮੇਰਾ 35 ਕਰੀਬ ਹਜ਼ਾਰ ਦੇ ਕਰੀਬ।
ਤੇ ਸਭ ਤੋਂ ਹੈਰਾਨਗੀ ਗੱਲ ਹੈ ਵੀ ਆਹ ਵੇਖੋ, ਕੁਝ ਮੀਟਰ ਤੇ ਮਾਲੇਵਾਲ ਚੌਂਕੀ ਆ, ਇੱਥੋਂ ਆਹ ਦਿਸਣ ਡਿਆ ਤੁਹਾਡਾ ਗੇਟ ਹੀ ਕੰਧ ਸਾਂਝੀ ਇੱਕ ਹਿਸਾਬ ਦੀ ਲਾ ਲਓ ਹਨ।
ਹਾਂਜੀ ਹਾਂਜੀ
ਤੇ ਉਹ ਦੱਸਿਆ ਨਹੀਂ ਪੁਲਿਸ ਵਾਲਿਆਂ ਨੂੰ?
ਪੁਲਿਸ ਵਾਲਿਆਂ ਨੂੰ ਦੱਸਿਆ ਗਿਆ ਸੀ, ਉਦੋਂ ਉਹਨਾਂ ਨੇ ਸ਼ਿਕਾਇਤ ਕੀਤੀ, ਉੱਥੇ ਕੈਮਰੇ ਵੇਖੇ, ਆਂਦੇ ਕੈਮਰੇ 'ਚ ਆਉਣ ਨਹੀਂ ਡਿਆ, ਇਧਰ ਦਾ ਕੈਮਰਾ ਚੱਲਦਾ ਨਹੀਂਗਾ।
ਹਾਂ।
ਅੱਜ ਸਵੇਰੇ ਫੇਰ ਅਸੀਂ ਗਏ ਆ, ਉਹਨਾਂ ਨੇ ਕਿਹਾ ਵੀ ਇਹ ਤੁਹਾਡਾ ਫਤਿਹਗੜ੍ਹ ਚੂੜੀਆਂ 'ਚ ਆਉਂਦਾ ਆ। ਫਿਰ ਹੁਣ ਫਤਿਹਗੜ੍ਹ ਚੂੜੀਆਂ ਜਾ ਕੇ ਦਰਖਾਸਤ,
ਅੱਛਾ, ਯਾਨੀ ਕਿ ਆਪਣੇ ਗਲ ਗਲਾਵਾਂ ਲਾ ਕੇ ਉਹਨਾਂ ਨੇ ਫਤਿਹਗੜ੍ਹ ਪਾ ਦਿੱਤਾ।
ਹਾਂ, ਫਤਿਹਗੜ੍ਹ ਥਾਣੇ 'ਚ ਪਾਤਾ, ਫਤਿਹਗੜ੍ਹ ਅਸੀਂ ਰਿਪੋਰਟ ਲਿਖਾਏ ਆ। ਤੇ ਹੁਣ
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਬੀਤੀ ਰਾਤ 16 ਨੂੰ ਕਿੰਨਾ ਨੁਕਸਾਨ ਹੋਇਆ ਸੀ ਤੇ ਹੁਣ ਤੁਹਾਡਾ ਜਿਹੜਾ ਬੀਤੀ ਰਾਤ ਉਹ ਕਿੰਨਾ ਨੁਕਸਾਨ ਹੋਇਆ?
16 ਤਰੀਕ ਨੂੰ 35 ਤੋਂ 40 ਦੇ ਵਿੱਚ ਵਿੱਚ ਜੀ, ਤੇ ਹੁਣ 50 ਤੋਂ 60 ਦੇ ਵਿੱਚ ਵਿੱਚ।
ਤੇ 50-60 ਹਜ਼ਾਰ ਕੇ ਬੋਰੀਆਂ?
ਹਾਂ, 50-60 ਹਜ਼ਾਰ ਦੇ ਵਿੱਚ।
ਅੱਛਾ, ਤੇ 16 ਤਰੀਕ ਨੂੰ?
16 ਨੂੰ 35 ਤੋਂ 40 ਦੇ ਵਿੱਚ।
ਸਾਡੇ ਇਹਨਾਂ ਦੇ ਨਜ਼ਦੀਕ ਕੋਈ ਗੁਆਂਢੀ ਨੇ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਸਰ। ਮੇਰੀ ਮੋਟਰਸਾਈਕਲ ਵਾਲੀ ਨਾਲ ਹੀ ਦੁਕਾਨ ਤੇ ਆ ਵੇਖੋ।
ਹਾਂਜੀ ਗੁਰਪ੍ਰੀਤ ਸਿੰਘ। ਅੱਛਾ, ਮੋਟਰਸਾਈਕਲ ਦੀ ਦੁਕਾਨ।
ਸਰ, ਤਿੰਨ ਵਾਰੀ ਚੋਰੀ ਹੋ ਗਈ ਹੈ, ਤਿੰਨੇ ਵਾਰੀ ਇਹੋ ਦੁਕਾਨ ਦੀ ਚੋਰੀ ਹੋਈ ਹੈ। ਠੀਕ ਹੈ, ਕੱਲ ਨੂੰ ਇੱਥੇ ਚੋਰੀ ਹੋਈ, ਅੱਜ ਰਾਤ ਫਿਰ ਹੋ ਗਈ ਇੱਥੇ। ਸਾਡਾ ਮੇਰਾ ਵੀ ਸਮਾਨ ਘੱਟ ਤੋਂ ਘੱਟ 40 ਮੋਟਰਸਾਈਕਲ ਲੱਗੇ ਮੇਰੀ ਦੁਕਾਨ ਤੇ। ਠੀਕ ਹੈ, ਇੱਕ ਮੋਟਰਸਾਈਕਲ ਬਹੁਤਾ ਨਹੀਂ, ਮੈਕਸਿਮਮ ਲਾ ਲਓ 30-40 ਹਜ਼ਾਰ ਦਾ ਮੋਟਰਸਾਈਕਲ ਲੈਣਾ ਹੈਗਾ ਕਿ ਨਹੀਂ ਹੈਗਾ। ਮੰਨ ਲਓ ਜਿਹਦਾ ਪੁਰਾਣਾ ਮੋਟਰਸਾਈਕਲ, ਉਹਨੇ ਕਹਿਣਾ ਮੇਰਾ ਇੰਨੇ ਦਾ ਮੋਟਰਸਾਈਕਲ ਹੀ, ਆਪਾਂ ਕਿੱਥੋਂ ਭਰਾਂਗੇ? ਗਰੀਬ ਬੰਦੇ ਆ, ਉਹ ਕਮਾਉਣਾ ਤੇ ਉਹ ਖਾਣਾ। ਠੀਕ ਹੈ, ਹਾਂ, ਆਪਾਂ ਇਹ ਮੰਗ ਕਰਦੇ ਆ ਵੀ ਇੱਥੇ ਰਾਤ ਨੂੰ 11 ਵਜੇ ਤੋਂ ਲੈ ਕੇ 5 ਵਜੇ ਤੱਕ ਨਾਕਾ ਹੋਣਾ ਚਾਹੀਦਾ ਮੋੜ ਤੇ,
ਨਾਕਿਆਂ ਦੇ ਤਾਂ ਲੋੜ ਪਏ ਨਾ ਵੀ ਇੱਥੇ ਜੇ ਪੁਲਿਸ ਵੇਖੋ ਤੁਹਾਡੇ 100 ਮੀਟਰ ਦੀ ਦੂਰ, ਫਿਰ ਚੋਰਾਂ ਨੂੰ ਇੰਨੇ ਚੋਰ ਬੇਖੌਫ ਨੇ ਵੀ ਉਹਨਾਂ ਨੂੰ ਪੁਲਿਸ ਦਾ ਡਰ ਕੋਈ ਨਹੀਂ।
ਜਾਂ ਸਰ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ ਜੋ ਵੀ ਆ। ਨਹੀਂ, ਕੋਈ ਡਰ ਨਹੀਂ ਸਰ। ਪੁਲਿਸ ਵਾਲਿਆਂ ਕੋਲ ਗਏ ਆ ਸਰ, ਪੁਲਿਸ ਵਾਲਿਆਂ ਕੋਲ ਖੁਦ ਜਦੋਂ ਪਿਛਲੀ ਵਾਰੀ 16 ਤਰੀਕ ਚੋਰੀ ਹੋਈ ਆ, ਪੁਲਿਸ ਵਾਲੇ ਖੁਦ ਸੁੱਤੇ ਸੀ 6 ਵਜੇ। ਸਾਨੂੰ ਇਸ ਚੀਜ਼ ਦਾ ਡਰ ਨਹੀਂ, ਪਰ ਸਾਨੂੰ ਡਰ ਇਸ ਚੀਜ਼ ਦਾ ਵੀ ਸਾਡਾ ਇੰਨਾ ਮਹਿੰਗਾ ਨੁਕਸਾਨ ਆਪਾਂ ਕਿੱਦਾਂ ਭਰ ਸਕਦੇ ਹਾਂ ਸਰ।
ਠੀਕ ਹੈ ਨਾ?
ਕਿਸੇ ਦੇ ਸ਼ੱਕ ਵੀ ਹੈ ਜੀ ਤੁਹਾਨੂੰ?
ਨਹੀਂ, ਸ਼ੱਕ ਨਹੀਂ ਸਾਨੂੰ
ਨਹੀਂ, ਕਿਸੇ ਤੇ ਸ਼ੱਕ
ਹਾਂ,
ਕਿਸੇ ਹੈਗੇ। ਆਪਾਂ ਇਹ ਵੀ ਸਾਡਾ
ਨਹੀਂ, ਉਹ ਸ਼ੱਕ ਦਾ ਮਤਲਬ ਵੀ ਵੇਖੋ, ਮਾਲੇਵਾਲ ਜਿਹੜੀ ਇੱਥੇ ਦੁਕਾਨਾਂ ਨੇ, ਅੱਡਾ ਆ, ਤੇ ਤੁਸੀਂ ਲਾ ਲਓ ਵੀ ਇੱਥੇ 20-25 ਦੁਕਾਨਾਂ ਹੋਣਗੀਆਂ, ਤੁਹਾਡੀ ਦੁਕਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ?
ਹਾਂਜੀ। ਇਹ ਹੁਣ ਪਤਾ ਨਹੀਂ ਜੀ ਇਹ ਕਿਉਂ ਬਣਾਇਆ।
ਖਾਸ ਹੀ ਪਿਆਰ ਹੈ ਚੋਰਾਂ ਨਾਲ।
ਹਾਂ, ਕਾਫੀ ਪਿਆਰ ਹੈ ਜੀ।
ਹਾਂਜੀ, ਤਾਂ ਕਿਉਂਕਿ ਉਹਨਾਂ ਮਿੱਥ ਕੇ ਵੀ ਇਸੇ ਦੁਕਾਨ ਨੂੰ ਬਣਾਉਣਾ।
ਹਾਂਜੀ, ਇਹ ਤੋਂ ਹੀ ਚੋਰੀ ਕਰਨੀ ਆ। ਪਰਸੋਂ ਮੈਂ ਵੀ ਨਵੀਂ ਗੱਡੀ ਆਈ ਆ, ਮਾਲ ਲਾ ਕੇ ਗਏ ਆ ਤੇ ਕੱਲ ਅੱਜ ਚੋਰੀ ਹੋ ਗਈ।
ਪਹਿਲਾਂ ਕੋਸ਼ਿਸ਼ ਕੀਤੀ ਉਹਨਾਂ ਨੇ ਕੰਧ ਪਿੱਛੋਂ ਪਾੜਨ ਦੀ, ਉਹ ਕੰਧ ਇੱਕੋ ਵੱਟਾ ਨਿਕਲਿਆ ਉਹਨਾਂ ਕੋਲ, ਉਹ ਨਿਕਲਿਆ ਨਹੀਂ।
ਪਿੱਛੋਂ ਕੰਧ ਪਾੜਨ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ, ਫਿਰ ਉਹਨਾਂ ਨੇ ਪਹਿਲਾਂ ਇੱਥੋਂ ਤੋੜੀ, ਅੱਜ ਤੇ ਹੱਦ ਕਰਤੀ ਆ ਰਾਤ ਦੀ ਸਾਰੀ, ਅੱਜ ਇੰਨੀ ਤੋੜੀ। ਜਦੋਂ 16 ਤਰੀਕ ਚੋਰੀ ਹੋਈ ਉਦੋਂ ਇੰਨੀ ਹੋਈ। ਆਪਾਂ ਖੁਦ ਸਰੀਏ ਲਵਾ ਕੇ ਚੰਗਾ ਵਧੀਆ ਵਧੀਆ ਜ਼ਿਆਦਾ ਸੀਮੈਂਟ ਪਾ ਕੇ ਆਪਾਂ ਪਕਿਆਈ ਨਾਲ ਸਰੀਏ ਵਿੱਚ ਲਵਾ ਕੇ ਵੀ ਹੁਣ ਚੋਰੀ ਨਾ ਹੋਵੇ, ਪਰ ਇਹ ਫਿਰ ਜ਼ਿਆਦਾ ਕਾਂਡ ਹੋ ਗਿਆ ਜੀ ਰਾਤ ਦਾ। ਮੇਰੀ ਦੁਕਾਨ ਵਾਲੀ ਝਾਤੀ ਮਾਰੋ, ਮੇਰਾ ਕਿੰਨਾ ਮਹਿੰਗਾ ਸਮਾਨ ਆ, ਕਿੰਨੇ ਮੋਟਰਸਾਈਕਲ ਲੱਗੇ ਆ।
ਹਾਂਜੀ, ਦਿਖਾਓ।
ਆਹ ਵੇਖੋ ਮੇਰਾ ਕਿੰਨਾ ਸਮਾਨ ਜੀ, ਵੇਖੋ ਮੇਰਾ ਵੀ ਕੱਲ ਨੂੰ ਚੋਰੀ ਹੋ ਸਕਦਾ ਆ। ਮੈਂ ਆਹ ਵੇਖੋ ਕਿੰਨੇ ਕਿੰਨੇ ਮਹਿੰਗੇ ਮੋਟਰਸਾਈਕਲ ਕਿੱਥੋਂ ਭਰਨਾ ਜੀ ਆਪਾਂ।
ਠੀਕ।
ਇਹ ਚੀਜ਼ ਵੇਖੋ ਨਾ, ਵੇਖੋ ਕਿੱਥੋਂ ਤੱਕ ਮੋਟਰਸਾਈਕਲ ਲੱਗੇ ਆ। ਮੰਨ ਲਾ ਇੱਧਰ ਚੋਰੀ ਹੋ ਗਈ, ਹੁਣ ਹੋ ਸਕਦਾ ਨਿਸ਼ਾਨਾ ਸਾਨੂੰ ਬਣਾਉਣ, ਹੋ ਸਕਦਾ ਸਾਡੀ ਦੁਕਾਨ ਦੀ ਚੋਰੀ ਕਰਨ।
ਹੋਣੇ ਚਾਹੀਦਾ ਵੀ ਮਤਲਬ ਕੈਮਰੇ ਚੈੱਕ ਹੋਣੇ ਚਾਹੀਦੇ ਫਤਿਹਗੜ੍ਹ ਨੂੰ, ਇੱਧਰ ਅੰਬੀਲੇ ਤੱਕ ਕੈਮਰੇ ਚੈੱਕ ਹੋਣੇ ਚਾਹੀਦੇ ਆ, ਡੇਰੇ ਬਾਬੇ ਨਾਲ ਜਾਂਦੇ ਕੈਮਰੇ ਚੈੱਕ ਹੋਣੇ ਚਾਹੀਦੇ ਵੀ ਕੋਈ ਲੈ ਕੇ ਨੰਗੇ ਕੇ ਲਾ ਕੇ ਚਾਹੀਦੇ।
ਬੜੀ ਦਲੇਰੀ ਨਾਲ ਸਰ ਉੱਥੇ ਮੇਰੇ ਹਿਸਾਬ ਨਾਲ ਟੈਂਪੂ ਖੜਾ ਕਰਕੇ ਤੇ ਮੇਰੀ ਬੜੀ ਦਲੇਰੀ ਨਾਲ ਚੁੱਕ ਧੂ ਕੇ ਉੱਥੋਂ ਬੋਰੀਆਂ ਲੱਦ ਕੇ ਲੈ ਕੇ ਗਏ।
ਇਹ ਚਾਰ ਪੰਜ ਬੰਦੇ ਦਾ ਕੰਮ ਆ, ਘੱਟ ਤੋਂ ਘੱਟ ਵੀ 4-5 ਬੰਦੇ ਦਾ ਕੰਮ ਆ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ, 4-5 ਬੰਦੇ ਦਾ ਕੰਮ ਆ।
ਉਹਨਾਂ ਨੂੰ ਕਿਸੇ ਦਾ ਖੌਫ ਹੀ ਨਹੀਂ ਹੈਗਾ, ਕਿਸੇ ਦਾ ਡਰ ਹੀ ਨਹੀਂ ਹੈਗਾ। ਇਸ ਕਰਕੇ ਇਹ ਕਹਿੰਦੇ ਆ ਵੀ ਇਹ ਅੰਕਲ ਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਨੁਕਸਾਨ, 3 ਵਾਰੀ ਨੁਕਸਾਨ ਹੋ ਗਿਆ, ਠੀਕ ਹੈ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਦੇ ਆਪਾਂ ਨਾਲ ਖੜੇ ਆ 24 ਘੰਟੇ, ਕਿਉਂ ਸਾਡੀ ਗੁਆਂਢ ਪਤਾ ਕੱਲ ਨੂੰ ਸਾਡੀ ਵੀ ਚੋਰੀ ਹੋ ਸਕਦੀ ਹੈ, ਇਸ ਕਰਕੇ ਇਨਸਾਫ ਮਿਲਣਾ ਚਾਹੀਦਾ।
ਆਪਾਂ ਮੋਟਰਸਾਈਕਲ ਆਏ ਬਣਾਉਣ ਆਏ ਮੇਰੇ ਕੋਲ, ਤੇ ਸਵੇਰੇ ਨੂੰ ਇਹ ਪਤਾ ਲੱਗਾ ਵੀ ਭਾਈ ਉਹਨਾਂ ਦਾ ਲੱਗੋ ਇਹ ਨੁਕਸਾਨ ਹੋ ਗਿਆ ਵਾ, ਵੀ 25 ਕੁ ਬੋਰੀਆਂ ਦਾ ਮਤਲਬ ਨੁਕਸਾਨ ਹੋ ਗਿਆ ਵਾ। ਤੇ ਆਪਾਂ ਤੇ ਨਾਲ ਮੋਟਰਸਾਈਕਲ ਬਣਾਉਣ ਆਏ।
ਕਹਿਣਾ ਚਾਹੁੰਦੇ ਹੋ ਕਿ ਠੱਲ ਪੈਣੀ ਚਾਹੀਦੀ
ਕਹਿਣਾ ਚਾਹ ਮੰਗੀ ਜੇ ਦੇ ਦੇ ਇਨਸਾਫ ਹੀ ਚਾਹੀਦਾ, ਕਹਿਣਾ ਕਿ ਚਾਹੁੰਦੇ ਆ ਵੀ ਜਿੱਦਾਂ ਵੀਰ ਕਹਿਣ ਡਿਆ ਵੀ ਇਹਦੇ ਨਾਕੇ ਦਾ ਵੀ ਹੋਣਾ ਚਾਹੀਦਾ ਵਾ 11 ਤੋਂ ਮਤਲਬ 5 ਵਜੇ ਤੱਕ, ਏਦਾਂ ਹੀ ਹੋਣਾ।
ਜਿਹੜੀ ਲਗਾਤਾਰ ਇਹਨਾਂ ਦੀ ਚੋਰੀ ਹੋ ਰਹੀ ਹੈ।
ਇਹ ਫੌਜ ਚੋਂ ਆ ਕੇ ਨਾ ਰਿਟਾਇਰਮੈਂਟ ਆ ਕੇ ਦੁਕਾਨ ਪਾਈ ਆ, ਧਰਮੀ ਫੌਜੀ ਵੀ ਆ ਤੇ ਬਹੁਤ ਇਮਾਨਦਾਰ ਬੰਦਾ। ਸਾਨੂੰ ਵੇਖ ਕੇ ਦੁੱਖ ਹੋਇਆ ਵੀ ਇਹ ਤਿੰਨ ਵਾਰੀ ਚੋਰੀ ਹੋ ਗਈ। ਇੱਕ ਬੰਦਾ ਮਿਹਨਤ ਕਰਨ ਡਿਆ, ਫੀਡ ਖਲ ਲਿਆ ਕੇ ਵੇਚਣ ਡਿਆ ਤੇ ਫਿਰ ਵੀ ਇਨਸਾਫ ਹੋਣਾ ਚਾਹੀਦਾ। ਬਹੁਤ ਧੱਕੇ
ਲਾਗੇ ਪੁਲਿਸ ਚੌਕੀ ਮਾਲੇ।
ਲਾਗੇ, ਪਰ ਉਹਨਾਂ ਨੂੰ ਚਾਹੀਦੀ ਮਦਦ ਕਰਨੀ ਇਹਦੀ। ਇਮਾਨਦਾਰ ਬੰਦਾ ਦੁਕਾਨ ਆਪਣੀ ਮਿਹਨਤ ਕਰਨ ਡਿਆ ਤੇ ਮਿਹਨਤ ਕਰਕੇ ਖਲ ਫੀਡ ਵੇਚ ਕੇ ਗੁਜ਼ਾਰਾ ਕਰਨ ਡਿਆ।
ਇਹ ਸਨ ਜੀ ਮਾਲੇਵਾਲ ਤੋਂ ਅੰਮ੍ਰਿਤ ਫੀਡ ਸਟੋਰ ਦੇ ਮਾਲਕ ਅਤੇ ਉਹਨਾਂ ਦੇ ਗਵਾਂਢੀ ਦੁਕਾਨਦਾਰ, ਜਿਨ੍ਹਾਂ ਦਾ ਕਹਿਣਾ ਕਿ ਲਗਾਤਾਰ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਚੋਰ ਜਿਹੜੇ ਨੇ ਬੇਖੌਫ ਹੋ ਕੇ ਇੱਥੋਂ ਸ਼ਟਰ ਤੋੜਦੇ ਨੇ ਦੁਕਾਨ ਦਾ ਤੇ ਆਰਾਮ ਨਾਲ ਬੋਰੀਆਂ ਇੱਥੋਂ ਚੋਰੀ ਕਰਕੇ ਤੇ ਲੈ ਜਾਂਦੇ ਨੇ। ਨਜ਼ਦੀਕ ਹੀ ਪੁਲਿਸ ਚੌਂਕੀ ਆ, ਉਹਨਾਂ ਦਾ ਕਹਿਣਾ ਕਿ ਇੱਥੇ ਨਾਕਾ ਹੋਣਾ ਚਾਹੀਦਾ ਤਾਂ ਜੋ ਇਹਨਾਂ ਦੀਆਂ ਚੋਰੀਆਂ ਦਾ ਬਚਾਅ ਹੋ ਸਕੇ, ਪਰ ਇਹਨਾਂ ਨੂੰ ਵੀ ਫੇਰ ਭੰਬਲ ਭੂਸੇ 'ਚ ਪਾ ਦਿੱਤਾ ਗਿਆ। ਮਾਲੇਵਾਲ ਚੌਂਕੀ ਵਾਲੇ ਕਹਿੰਦੇ ਵੀ ਇਹ ਹੱਦ ਜਿਹੜੀ ਹੈ ਇਹਨਾਂ ਦੀ ਦੁਕਾਨ ਦੀ ਫਤਿਹਗੜ੍ਹ ਚੂੜੀਆਂ ਥਾਣੇ 'ਚ ਪੈਂਦੀ, ਜਦ ਕਿ ਇਹਨਾਂ ਦਾ ਕਹਿਣਾ ਕਿ ਉਹ ਇੱਥੇ ਦੇਣ ਜਾਂਦੇ। ਫਤਿਹਗੜ੍ਹ ਚੂੜੀਆਂ ਵਾਲਿਆਂ ਨਾਲ ਜੇ ਗੱਲਬਾਤ ਕਰਾਂਗੇ ਕਿ ਉਹ ਕੀ ਇਸ ਦੇ ਸਬੰਧ 'ਚ ਕਹਿੰਦੇ ਨੇ। ਸਰ, ਮਾਲੇਵਾਲ ਪੁਲਿਸ ਚੌਂਕੀ ਦੇ ਨੇੜੇ ਹੀ ਖਾਲ ਦੀ ਦੁਕਾਨ ਹੈ ਜੀ, ਉੱਥੇ ਲਗਾਤਾਰ ਹਫ਼ਤੇ 'ਚ ਦੂਸਰੀ ਵਾਰ ਚੋਰੀ ਹੋਈ।
ਇਹ ਮਾਮਲਾ ਮੇਰੇ ਨੋਟਿਸ 'ਚ ਨਹੀਂ ਹੈਗਾ ਜੀ। ਬਾਕੀ ਕਲੀਅਰ ਕਰ ਲੈਂਦੇ ਆ, ਜੇ ਕੋਈ ਆਪਣਾ ਚੋਰੀ ਦੀ ਵਾਰਦਾਤ ਹੋਈ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਤੇ ਇਸ ਤੋਂ ਇਲਾਵਾ ਮਾਲੇਵਾਲ ਚੌਂਕੀ ਜਿਹੜੀ ਆ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੀ ਆ, ਤੇ ਬਾਕੀ ਉਹਨਾਂ ਉਸ ਚੌਂਕੀ ਦੇ ਕਰਮਚਾਰੀਆਂ ਦੇ ਨਾਲ ਸੰਪਰਕ ਕਰਕੇ ਤੇ ਜੋ ਵੀ ਆਪਣਾ ਵਾਰਦਾਤ ਦਾ ਹੈਗਾ ਸਿਸਟਮ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।